ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਕਈ ਤਰ੍ਹਾਂ ਦੇ ਜਿਹੜੇ ਦਸਤਾਨੇ ਨੇ ਉਹ ਬਣਾਉਣੇ ਦੱਸਾਂਗੇ ਤੁਹਾਨੂੰ, ਹਨਾ। ਇੱਕ ਤਾਂ ਜਿਸ ਤਰ੍ਹਾਂ ਆਪਣੇ ਬੱਚਿਆਂ ਦੇ ਦਸਤਾਨੇ ਹੁੰਦੇ ਨੇ, ਛੋਟੇ ਬੱਚੇ ਹੁੰਦੇ ਨੇ ਜਿਹੜੇ ਆਪਣੇ, ਤੇ ਇੱਕ ਆਪਾਂ ਜੀ ਹਨਾ ਜਦੋਂ ਆਪਾਂ ਐਕਟਿਵਾ ਵਗੈਰਾ ਤੇ ਜਾਂਦੇ ਹਾਂ, ਜੋ ਵੀ ਆਪਣੇ ਜਿਹੜੇ ਜੈਂਟਸ ਨੇ ਉਹ ਕੰਮ ਧੰਦੇ ਤੇ ਜਾਂਦੇ ਨੇ ਹਨਾ, ਬਾਈਕ ਵਗੈਰਾ ਤੇ, ਉਹ ਉਦੋਂ ਪਹਿਨ ਸਕਦੇ ਨੇ, ਜੋ ਕਿ ਆਪਣਾ ਜਿਹੜਾ ਸਾਰਾ ਹੱਥ ਹੈ ਜਿਹਦੇ ਵਿੱਚ ਕਵਰ ਹੋ ਜੇ। ਇੱਕ ਆਪਾਂ ਉਸ ਤਰ੍ਹਾਂ ਦੇ ਬਣਾਵਾਂਗੇ। ਇੱਕ ਦਸਤਾਨੇ ਆਪਾਂ ਬਣਾਵਾਂਗੇ ਜਿਹੜੇ ਬੱਚੇ ਨੇ ਆਪਣੇ ਜਦੋਂ ਹੋਮਵਰਕ ਵਗੈਰਾ ਕਰਦੇ ਨੇ ਹਨਾ, ਜਿਹੜਾ ਉਹਨਾਂ ਦਾ ਪੈਨ ਹੈ ਉਹ ਨਹੀਂ ਹੱਥ ਦੇ ਵਿੱਚ ਸਹੀ ਫੜਿਆ ਜਾਂਦਾ, ਜੇਕਰ ਉਹਨਾਂ ਦਾ ਜਿਹੜਾ ਗਲਵਜ਼ ਹੈ ਪੂਰਾ ਕਵਰ ਹੋਵੇ, ਜਾਂ ਆਪਾਂ ਫੋਨ ਵਗੈਰਾ ਚਲਾਉਂਦੇ ਆ ਉਹਦੀ ਟੱਚ ਹੈ ਜਿਹੜੀ ਉਹ ਆਪਣੀ ਜਿਹੜੀ ਹੱਥ ਦੇ ਬਿਨਾਂ ਨਹੀਂ ਚੱਲ ਸਕਦੀ। ਇੱਕ ਆਪਾਂ ਉਹ ਦਸਤਾਨੇ ਬਣਾਵਾਂਗੇ। ਆਪਾਂ ਤਿੰਨ ਤਰ੍ਹਾਂ ਦੇ ਦਸਤਾਨੇ ਅੱਜ ਤੁਹਾਡੇ ਨਾਲ ਉਹਨਾਂ ਦੀ ਕਟਿੰਗ ਤੇ ਸਟਿਚਿੰਗ ਸਾਂਝੀ ਕਰਾਂਗੇ। ਵੀਡੀਓ ਨੂੰ ਸਾਰਿਆਂ ਨੂੰ ਜ਼ਰੂਰ ਦੇਖਣਾ, ਸਕਿੱਪ ਨਹੀਂ ਕਰਨਾ ਪਲੀਜ਼। ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਕਿਉਂਕਿ ਜਦੋਂ ਕਈ ਵਾਰ ਆਪਾਂ ਸਕਿੱਪ ਕਰ ਦਿੰਦੇ ਹਾਂ, ਕੋਈ ਆਪਣੀ ਕੋਈ ਸਮਝਣ ਵਾਲੀ ਵਿੱਚ ਦੀ ਆਪਾਂ ਨੂੰ ਗੱਲ ਦੱਸਣੀ ਹੁੰਦੀ ਹੈ, ਉਹ ਰਹਿ ਜਾਂਦੀ ਹੈ। ਆਜੋ ਮੈਂ ਤੁਹਾਨੂੰ ਇਹ ਜਿਹੜੇ ਦਸਤਾਨੇ ਨੇ ਇਹਨਾਂ ਦੀ ਕਟਿੰਗ ਸਟਿਚਿੰਗ ਦੱਸਦੀ ਹਾਂ ਜੀ। ਦੇਖੋ, ਸਾਰਿਆਂ ਨੂੰ ਪਹਿਲਾਂ ਮੈਂ ਉਹ ਦਸਤਾਨਾ ਬਣਾਉਂਗੀ ਜਿਹੜਾ ਆਪਣੇ ਹੱਥ ਨੂੰ ਸਾਰੇ ਨੂੰ ਕਵਰ ਕਰੂਗਾ। ਉਹ ਦਸਤਾਨਾ ਜੇ ਆਪਾਂ ਜਿੱਥੇ ਉਹਨੂੰ ਵਰਤ ਸਕਦੇ ਹੋ, ਉਹਨੂੰ ਤੁਸੀਂ ਉੱਥੇ ਵਰਤ ਸਕਦੇ ਹੋ। ਹੁਣ ਮੈਂ ਤੁਹਾਨੂੰ ਉਹਦੀ ਕਟਿੰਗ ਦੀਆਂ ਨਿਸ਼ਾਨੀਆਂ ਲਾਉਣੀ ਦੱਸਦੀ ਹਾਂ। ਆਹ ਦੇਖੋ, ਮੈਂ ਆਪਣਾ ਹੱਥ ਹੈ ਜਿਹੜਾ, ਤੁਸੀਂ ਜਿਸ ਦਾ ਵੀ ਦਸਤਾਨਾ ਬਣਾਉਣਾ ਹੈਗਾ ਉਹਦੇ ਹੱਥ ਦਾ ਹੀ ਨਾਪ ਲੈਣਾ ਹੈਗਾ। ਹੁਣ ਮੈਂ ਆਪਣੇ ਹੱਥ ਦੇ ਨਾਪ ਦਾ ਹੀ ਤੁਹਾਨੂੰ ਦਸਤਾਨਾ ਜਿਹੜਾ ਉਹ ਬਣਾਉਣਾ ਦੱਸਦੀ ਹਾਂ। ਤੁਸੀਂ ਇਹ ਜਿਹੜਾ ਕੱਪੜਾ ਹੈ ਸਟ੍ਰੈਚੇਬਲ ਕੱਪੜੇ ਤੇ ਬਣਾਇਓ ਤੇ ਇਹਨੂੰ ਇਸ ਤਰ੍ਹਾਂ ਦੂਹਰਾ ਕਰਕੇ ਰੱਖ ਲਿਓ ਕੱਪੜੇ ਨੂੰ। ਆਹ ਦੇਖੋ, ਇਸ ਤਰ੍ਹਾਂ ਦੂਹਰਾ ਦੂਹਰਾ ਕਰਕੇ ਰੱਖ ਲਿਆ। ਹੁਣ ਆਪਾਂ ਇਹਦੇ ਉੱਤੇ ਤੁਸੀਂ ਜਿੰਨਾ ਹੋ ਸਕੇ ਜਿਹੜਾ ਆਪਣਾ ਹੱਥ ਹੈ ਇਹਨੂੰ ਖੋਲ੍ਹ ਕੇ ਰੱਖਣਾ, ਕਿਉਂਕਿ ਜਦੋਂ ਆਪਾਂ ਇਹਨੂੰ ਪਹਿਨਦੇ ਹਾਂ, ਆਪਾਂ ਆਪਣੀਆਂ ਉਂਗਲਾਂ ਨੂੰ ਐਂ ਕਰਦੇ ਹਾਂ, ਫਿਰ ਨਾ ਇਹਦਾ ਖਿਚਾਵ ਹੈ ਜਿਹੜਾ ਉਹ ਆਉਂਦਾ। ਜਿੰਨਾ ਤੁਸੀਂ ਇਹਨੂੰ ਖੋਲ੍ਹ ਕੇ ਨਿਸ਼ਾਨੀਆਂ ਲਾਵੋਗੇ ਉਨਾ ਹੀ ਵਧੀਆ ਬਣੂਗਾ। ਆਹ ਦੇਖੋ, ਮੈਂ ਨਾ ਇਹਨੂੰ ਇਸ ਤਰ੍ਹਾਂ ਤੁਸੀਂ ਉੱਪਰ, ਆਹ ਦੇਖ, ਇੰਨਾ ਕੁ ਕੱਪੜਾ ਇੱਧਰ ਛੱਡ ਲਿਓ, ਇੰਨਾ ਕੁ ਇੱਧਰ, ਇੰਨਾ ਕੁ ਆਪਾਂ ਥੋੜ੍ਹਾ ਜਿਹਾ ਉੱਪਰ ਛੱਡ ਲਾਂਗੇ, ਠੀਕ ਹੈ। ਇਹ ਆ ਜਿਹੜਾ ਆਪਣਾ ਕੱਪੜਾ, ਇਹ ਆਪਾਂ ਇੰਨਾ ਆਪਣੀ ਬਾਂਹ ਹੈ, ਇਹਦੇ ਵਿੱਚ ਆਪਣਾ ਲੇੜ ਵੀ ਆ ਜਾਊਗਾ। ਦੇਖੋ, ਹੁਣ ਆਪਾਂ ਇਹਦੀ ਜਿਹੜੀ ਨਿਸ਼ਾਨੀ ਹੈ ਉਹ ਲਾਉਣੇ ਆ। ਹੁਣ ਆਪਾਂ ਇਹਦੀ ਨਿਸ਼ਾਨੀ ਇਸ ਤਰ੍ਹਾਂ ਲਾਵਾਂਗੇ, ਮੈਂ ਤੁਹਾਨੂੰ ਦੱਸਦੀ ਹਾਂ। ਆ ਦੇਖੋ, ਤੁਸੀਂ ਇਹਦੀ ਨਿਸ਼ਾਨੀ ਨਾ ਕਿਸੇ ਬਰੀਕ, ਆ ਜਿਵੇਂ ਮੈਂ ਸਕੈਚ ਲਿਆ, ਉਹ ਜਿਹੜੇ ਦੀ ਤੁਹਾਨੂੰ ਨਿਸ਼ਾਨੀ ਇਹਦੇ ਉੱਤੇ ਦਿਸੇ ਉਹ ਲੈਣਾ ਹੈਗਾ। ਆ ਦੇਖੋ, ਮੈਂ ਇਹਨੂੰ ਇਹਦੇ ਨਾਲ ਨਾਲ ਇਸ ਤਰ੍ਹਾਂ ਨਿਸ਼ਾਨੀ ਲਾ ਕੇ ਲਿਆਉਂਗੀ। ਜੇ ਇਹ ਥੋੜ੍ਹੀ ਬਹੁਤੀ ਆਪਾਂ ਨੂੰ ਘੱਟ ਦਿਸੂ, ਆਪਾਂ ਦੁਬਾਰਾ ਫੇਰ ਉਹ ਕਰ ਲਾਂਗੇ। ਦੇਖੋ, ਇਸ ਤਰ੍ਹਾਂ ਨਾ ਤੁਸੀਂ ਇਹਨੂੰ ਗੋਲਾਈ ਦੇ, ਜਿਸ ਤਰ੍ਹਾਂ ਆਪਣੀ ਚੀਚੀ ਦੀ ਗੋਲਾਈ ਹੈ, ਅੰਗੂਠੇ ਦੀ, ਉਸੇ ਤਰ੍ਹਾਂ ਦੇਣੀ ਆ। ਦੇਖੋ, ਇਹ ਉਰੋਂ ਇਸ ਤਰ੍ਹਾਂ, ਠੀਕ ਹੈ। ਇਹਨੂੰ ਬਿਲਕੁਲ ਇਹਦੇ ਨਾਲ ਨਾਲ ਤੁਸੀਂ ਇਹਨੂੰ ਡਰਾਅ ਕਰਨਾ।
ਹੱਥ ਹੈ ਜਿਹੜਾ ਉਹਨੂੰ ਵੱਧ ਤੋਂ ਵੱਧ ਖੋਲ੍ਹ ਕੇ ਨਾਪ ਲਿਓ ਤੁਸੀਂ, ਜਿਸ ਦਾ ਵੀ ਬਣਾਵੋਗੇ ਉਹਨੂੰ ਖੋਲ੍ਹ ਕੇ ਨਾਪ ਲੈਣਾ। ਆ ਦੇਖੋ, ਹੋ ਗਈਆਂ ਆਪਣੀ ਇਹ ਤਾਂ, ਹਨਾ, ਇਹ ਤਾਂ ਹੋ ਗਈ ਜੀ ਆਪਣੀ ਨਿਸ਼ਾਨੀ। ਹੁਣ ਆਪਾਂ ਨੇ ਇਹਦੀ ਕੋਈ ਕਟਿੰਗ ਨਹੀਂ ਕਰਨੀ, ਕੁਛ ਨਹੀਂ ਕਰਨਾ। ਆਪਾਂ ਨੇ ਬਸ ਇਹ ਜਿਹੜਾ ਕੱਪੜਾ ਹੈ ਇਹਦੇ ਨਾਲੋਂ ਨਾ ਇਸ ਤਰ੍ਹਾਂ ਇਹਨੂੰ ਅਲੱਗ ਕਰਨਾ। ਆਪਣੇ ਇਕੱਠੇ ਕੱਪੜੇ ਨਾਲੋਂ ਆਪਾਂ ਨੇ ਅਲੱਗ ਕਰ ਲਿਆ। ਹੁਣ ਜੀ ਜਿਹੜੀ ਆਪਾਂ ਨੇ ਸਿਲਾਈ ਮਾਰਨੀ ਹੈਗੀ, ਉਹ ਆਪਾਂ ਜਿਹੜੀ ਇਹ ਨਿਸ਼ਾਨੀ ਲਾਈ ਹੈ ਇਹ ਤੋਂ ਪੈਰ ਪੈਰ ਬਾਹਰ ਦੀ ਮਾਰਨੀ ਹੈ, ਕਿਉਂਕਿ ਦੇਖੋ ਜਦੋਂ ਸਿਲਾਈ ਆ ਜਾਂਦੀ ਹੈਗੀ, ਜਦੋਂ ਆਪਾਂ ਉਹਨੂੰ ਸਿੱਧਾ ਕਰਾਂਗੇ ਫਿਰ ਪੂਰਾ ਵਧੀਆ ਜਿਹੜਾ ਆਪਣੇ ਉਹ ਹੱਥ ਦੇ ਵਿੱਚ ਪਹਿਨਿਆ ਜਾਊਗਾ। ਹੁਣ ਆਪਾਂ ਇਹਦੀ ਸਿਲਾਈ ਹੈ ਜਿਹੜੀ ਇੱਧਰ ਦੀ ਬਾਹਰ ਦੀ, ਉਰੋਂ ਇਸ ਤਰ੍ਹਾਂ, ਇਹਦੇ ਉਰੋਂ ਇਸ ਤਰ੍ਹਾਂ, ਇਹ ਇਸ ਤਰ੍ਹਾਂ ਆਪਾਂ ਜਿਹੜੀ ਇਹਦੀ ਸਿਲਾਈ ਹੈ ਉੱਪਰ ਦੀ ਲਾਵਾਂਗੇ ਪੈਰ ਪੈਰ ਦੀ, ਠੀਕ ਹੈ। ਮੈਂ ਤੁਹਾਨੂੰ ਇਹਦੀ ਜਿਹੜੀ ਸਿਲਾਈ ਹੈ ਕਿਸ ਤਰ੍ਹਾਂ ਲਾਉਣੀ ਆ ਉਹ ਦੱਸਦੀ ਹਾਂ। ਆ ਦੇਖੋ, ਆਪਾਂ ਪੈਰ ਪੈਰ ਦੀ ਤਾਂ ਖੁੱਲ੍ਹੀ ਮਾਰਨੀ ਹੈ। ਇੱਥੋਂ ਜਿਹੜੀ ਆਪਣੀ ਇਹ ਬਾਂਹ ਦੀ ਨਿਸ਼ਾਨੀ ਹੈ, ਇੱਥੋਂ ਤੁਸੀਂ ਥੋੜ੍ਹੀ ਜਿਹੀ ਜ਼ਿਆਦਾ ਇਹਦੀ ਜਿਹੜੀ ਸਿਲਾਈ ਹੈ ਉਹ ਖੁੱਲ੍ਹੀ ਲਾਉਣੀ ਹੈ, ਕਿਉਂਕਿ ਆਪਾਂ ਇਹਦੇ ਵਿੱਚ ਨਾ ਫਿਰ ਜਿਹੜੀ ਇਲਾਸਟਿਕ ਹੈ ਉਹ ਪਾਵਾਂਗੇ। ਦੱਸੂ ਮੈਂ ਤੁਹਾਨੂੰ ਕਿਸ ਤਰ੍ਹਾਂ ਪਾਉਣੀ ਹੈ। ਇਹਦੀਆਂ ਸਾਰੀਆਂ ਸਿਲਾਈਆਂ ਦੂਹਰੀਆਂ ਕਰਦੀਆਂ ਨੇ ਜੀ। ਆ ਦੇਖੋ, ਇਹਨੂੰ ਇਸ ਤਰ੍ਹਾਂ ਬਸ। ਫਿਰ ਉਸ ਤੋਂ ਬਾਅਦ ਤੁਸੀਂ, ਮੈਂ ਤੁਹਾਨੂੰ ਜਿਸ ਤਰ੍ਹਾਂ ਕਿਹਾ ਵੀ ਪੈਰ ਪੈਰ ਦੀ ਸਿਲਾਈ ਹੈ ਨਿਸ਼ਾਨੀ ਤੋਂ ਬਾਹਰ ਲਾਉਣੀ ਹੈ ਤੁਸੀਂ। ਆ ਦੇਖੋ, ਇੰਨਾ ਫਰਕ ਹੈ ਜਿਹੜਾ, ਇਹ ਤੁਸੀਂ ਜ਼ਰੂਰ ਰੱਖਣਾ ਹੈਗਾ।
ਇਹ ਆਪਾਂ ਜੀ ਸਾਰੀ ਜਿਹੜੀ ਸਿਲਾਈ ਹੈ, ਇਹਨੂੰ ਡਬਲ ਕਰਕੇ ਲੈ ਕੇ ਆਉਣੀ ਹੈ। ਸਿਲਾਈ ਡਬਲ ਕਰਦੇ ਆ ਜਾਂ ਪਹਿਲੀ ਵਾਰ ਵੀ ਮਾਰਦੇ ਆ, ਥੋੜ੍ਹਾ ਜਿਹਾ ਨਾ ਇਹਨੂੰ ਆਪਦੇ ਕੰਨੀ ਖਿੱਚ ਕੇ ਰੱਖਿਆ ਕਰੋ, ਤਾਂ ਕਿ ਜਦੋਂ ਆਪਾਂ ਆਪਣੇ ਹੱਥ 'ਚ ਪਾਉਣੇ ਆ, ਖਿੱਚਦੇ ਆ, ਜਿਹੜੀ ਇਹ ਸਿਲਾਈ ਹੈ ਟੁੱਟੇ ਨਾ। ਇਸ ਤਰ੍ਹਾਂ। ਹੁਣ ਆਪਾਂ ਜੀ ਇਹਦੀ ਜਿਹੜੀ ਕਟਿੰਗ ਹੈ ਉਹ ਕਰਨੀ ਹੈ, ਉਹ ਦੱਸਦੀ ਹਾਂ ਮੈਂ ਤੁਹਾਨੂੰ ਕਿਸ ਤਰ੍ਹਾਂ ਕਰਨੀ ਹੈ। ਆਹ ਦੇਖੋ, ਤੁਸੀਂ ਜਿਹੜੀ ਸਿਲਾਈ ਹੈ ਉਹ ਤੋਂ ਇੰਨੀ ਇੰਨੀ ਬਾਹਰ ਦੀ ਇਹਦੀ ਕਟਿੰਗ ਕਰਨੀ ਹੈ। ਤੇ ਜਦੋਂ ਉਰੇ ਹੈ, ਉਰੇ ਆਪਾਂ ਨਾ ਇਹਦੀ ਕਟਿੰਗ ਬਸ ਇਹ ਇੰਨੀ ਹੀ ਕਰਨੀ ਆ। ਬਾਕੀ ਆਪਾਂ ਇਹਦੇ ਵਿੱਚ ਇਹ ਉਰੇ ਤੱਕ ਆਪਾਂ ਇਹਦੇ ਫਿਰ ਕੱਟ ਲਗਾਵਾਂਗੇ। ਬਸ ਤੁਸੀਂ ਇੰਨੀ ਕਟਿੰਗ ਕਰਨੀ ਹੈ ਇਹਦੀ। ਇਹ ਆਪਾਂ ਨੇ ਜਿਹੜੇ ਇਹ ਕੱਟ ਲਾਵਾਂਗੇ ਬਰੀਕ ਬਰੀਕ। ਜਿਹੜੀ ਆਹ ਚੀਜ਼ਾਂ ਨੇ, ਇਹਨਾਂ ਦੀ ਤੁਸੀਂ ਕਟਿੰਗ ਕਰ ਦਿਓ ਇਸ ਤਰ੍ਹਾਂ। ਠੀਕ ਹੈ, ਸਾਰਿਆਂ ਦੀ। ਜਿਹੜੀ ਇਹ ਸਿਉਣ ਹੈ, ਇਹ ਤੇ ਤੁਸੀਂ ਇਸ ਤਰ੍ਹਾਂ ਕਟਿੰਗ ਕਰਨੀ ਹੈ। ਇੱਥੇ ਆਪਾਂ ਸਿਰਫ ਜਿਹੜੇ ਕੱਟ ਨੇ ਉਹ ਲਾਉਣੇ ਨੇ। ਹੁਣ ਆਪਾਂ ਇਹਨੂੰ ਸਿੱਧਾ ਕਰ ਦਿਆਂਗੇ ਆਪਣੇ। ਤੁਸੀਂ ਜਿਹੜੀ ਆਹ ਚੀਜ਼ ਆ, ਉਰੇ ਵੀ ਛੋਟੇ ਛੋਟੇ ਕੱਟ ਲਾ ਸਕਦੇ ਹੋ, ਕਿਉਂਕਿ ਉਹ ਵਧੀਆ ਆਪਣਾ ਸਿੱਧਾ ਹੋ ਜਾਊ।
ਲੇਕਿਨ ਧਿਆਨ ਨਾਲ ਲਾਉਣੇ ਨੇ ਵੀ ਆਪਣੀ ਜਿਹੜੀ ਸਿਲਾਈ ਆ ਉਹ ਨਾ ਕੱਟੀ ਜਾਵੇ। ਹੁਣ ਆਪਾਂ ਇਹਨੂੰ ਸਿੱਧਾ ਕਰਕੇ ਦਿਖਾਉਣੇ ਆ ਤੁਹਾਨੂੰ। ਹਾਂਜੀ, ਆਪਣੇ ਦਸਤਾਨੇ ਦੀ ਜਿਹੜੀ ਲੁੱਕ ਹੈ ਇਸ ਤਰ੍ਹਾਂ ਆਈ ਹੈ, ਦੇਖੋ। ਠੀਕ ਹੈ, ਬਿਲਕੁਲ ਸਹੀ ਆਈ ਹੈ। ਕਿਸੇ ਪਾਸੇ ਤੁਸੀਂ ਹੱਥ ਕਿੰਨਾ ਮਰਜ਼ੀ ਖੋਲ੍ਹ ਲਓ। ਆ ਦੇਖੋ, ਹੁਣ ਨਾ ਆਪਾਂ ਜਿਹੜੀ ਆਹ ਚੀਜ਼ ਹੈ, ਇੱਥੇ ਨਾ ਆਪਾਂ ਥੋੜ੍ਹੀ ਜਿਹੀ ਲਾਸਟਿਕ ਪਾਵਾਂਗੇ, ਲੇਕਿਨ ਉਹ ਲਾਸਟਿਕ ਆਪਾਂ ਟਾਈਟ ਨਹੀਂ ਪਾਉਣੀ। ਜਿੰਨੀ ਇਹਦੇ ਨਾਲ ਉਹ ਲਾਸਟਿਕ ਬਣਦੀ ਹੈ, ਆਪਾਂ ਸਿਰਫ ਉਹਦਾ ਜੋੜ ਜੋੜ ਹੈ ਜਿਹੜਾ ਉਹ ਵਿੱਚੋਂ ਲਾਵਾਂਗੇ। ਇਹਦੇ ਨਾਲ ਮਿਣ ਕੇ ਲਾਸਟਿਕ ਨੂੰ ਇਸ ਤਰ੍ਹਾਂ ਦੇਖੋ, ਤੁਸੀਂ ਲਾਸਟਿਕ ਨੂੰ ਦੂਰੀ ਇਹ ਇਸ ਤਰ੍ਹਾਂ, ਇਹ ਐਵੇਂ ਐਵੇਂ ਲਾਸਟਿਕ ਨੂੰ ਆਪਾਂ ਇਹਦੇ ਨਾਲ ਪੂਰੀ ਪੂਰੀ ਮਿਣ ਕੇ ਜਿਹੜਾ ਇਹਦਾ ਜੋੜ ਹੈ ਸਿਰਫ ਉਹ ਵਿੱਚੋਂ ਲਾਵਾਂਗੇ, ਉਨੀ ਕੁ ਟਾਈਟ ਹੋ ਜੂ। ਉਹ ਇਸ ਕਰਕੇ ਪਾਵਾਂਗੇ, ਜਿਵੇਂ ਹੁਣ ਇਹ ਐਂ ਉੱਪਰ ਚੱਕਿਆ ਜਾਂਦਾ, ਉਹ ਲਾਸਟਿਕ ਹੈ ਜਿਹੜੀ ਥੋੜ੍ਹੀ ਜਿਹੀ ਇਹਨੂੰ ਇਸ ਤਰ੍ਹਾਂ ਨਾ ਨਾਲ ਲਾ ਲੂਗੀ। ਆ ਦੇਖੋ, ਇਸ ਤਰ੍ਹਾਂ ਤੁਸੀਂ ਇਹਦੀ ਜਿਹੜੀ ਕਟਿੰਗ ਆ, ਸਟਿਚਿੰਗ ਆ ਕਰਕੇ ਬਣਾ ਕੇ ਦੇਖਿਓ, ਬਹੁਤ ਸੋਹਣਾ ਬਣੂਗਾ। ਮੈਂ ਤੁਹਾਨੂੰ ਇਹਦੀ ਜਿਹੜੀ ਲਾਸਟਿਕ ਹੈ ਉਹ ਦੱਸਦੀ ਆ ਪਾਉਣੀ। ਠੀਕ ਹੈ, ਤੁਸੀਂ ਨਾ ਇਹਨੂੰ ਇਸ ਤਰ੍ਹਾਂ ਮਿਣ ਕੇ ਇਹ ਬਿਲਕੁਲ ਪੂਰੀ ਪੂਰੀ ਲਾਸਟਿਕ ਇਸ ਤਰ੍ਹਾਂ ਲੈਣੀ ਹੈ, ਠੀਕ ਹੈ। ਉਰੋਂ ਤੁਸੀਂ ਇਹਨੂੰ ਲਾਸਟਿਕ ਨੂੰ ਕੱਟ ਦੇਣਾ ਹੈ। ਹੁਣ ਆਪਾਂ ਇਹਦਾ ਜੋੜ ਲਾ ਦਾਂਗੇ ਇਸ ਤਰ੍ਹਾਂ। ਇਹਦੇ ਤੁਸੀਂ ਦੋ ਤਿੰਨ ਸਲਾਈਆਂ ਮਾਰ ਦਿਆ ਕਰੋ ਜੀ, ਜੋੜ ਪੱਕਾ ਹੋ ਜਾਂਦਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ, ਇਹਦੀਆਂ ਸਲਾਈਆਂ ਨੂੰ ਹਮੇਸ਼ਾ ਹੀ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਇਸ ਤਰ੍ਹਾਂ ਕਰ ਲਿਆ ਕਰੋ। ਹੁਣ ਆਪਾਂ ਇਹਦੇ ਵਿੱਚ ਇਲਾਸਟਿਕ ਰੱਖ ਕੇ, ਜਿਹੜਾ ਇਹ ਕੱਪੜਾ ਹੈ ਜੀ, ਇਹ ਉੱਧੜਦਾ ਨਹੀਂ ਹੁੰਦਾ ਹੈਗਾ, ਹਨਾ, ਇਹਦਾ ਕੋਈ ਫਲੂਸੜ ਨਹੀਂ ਹੁੰਦਾ। ਬਸ ਇਹਨੂੰ ਆਪਾਂ ਇਸ ਤਰ੍ਹਾਂ ਵਿੱਚ ਰੱਖ ਕੇ ਬਸ ਇੱਕ ਵਾਰ ਆਈਂ ਮੋੜ ਕੇ ਤੇ ਜਿਹੜੀ ਸਿਲਾਈ ਹੈ ਉਹ ਲਾ ਦਾਂਗੇ ਆਪਾਂ, ਇਹਨੂੰ ਡਬਲ ਨਹੀਂ ਮੋੜਦੇ। ਇਹ ਸਿਲਾਈ ਤੁਸੀਂ ਧਿਆਨ ਨਾਲ ਲਾਉਣੀ ਹੈ। ਜਿਹੜੀ ਇਹ ਇਲਾਸਟਿਕ ਹੈ, ਇਹਨੂੰ ਇੱਧਰ ਰੱਖ ਕੇ ਕੱਪੜਾ ਜਿਹੜਾ ਇਹਦੇ ਨਾਲੋਂ ਵੱਧ ਰੱਖਣਾ। ਇਹ ਜਿਹੜੀ ਸਿਲਾਈ ਆ ਆਪਣੀ ਇਲਾਸਟਿਕ ਤੇ ਨਹੀਂ ਆਉਣੀ ਚਾਹੀਦੀ।
ਇਹ ਥੋੜਾ ਛੋਟਾ ਹੈ ਨਾ, ਧਿਆਨ ਨਾਲ ਮਾਰਿਓ, ਥੋੜਾ ਜਿਹਾ ਔਖਾ ਜੀ ਵੱਜੂ ਇਹ। ਆਪਾਂ ਜਿਹੜੀ ਇਹਦੀ ਲਾਸਟਿਕ ਪਾਈ ਹੈ, ਬਹੁਤੀ ਟਾਈਟ ਨਹੀਂ ਪਾਈ ਬਸ ਇਹ, ਲੇਕਿਨ ਜਦੋਂ ਆਪਾਂ ਹੱਥ 'ਚ ਪਾਵਾਂਗੇ ਫਿਰ ਬਹੁਤ ਵਧੀਆ। ਮੈਂ ਤੁਹਾਨੂੰ ਇਸੇ ਤਰ੍ਹਾਂ ਤੁਸੀਂ ਜਿਹੜਾ ਦੂਸਰਾ ਗਲਵਜ਼ ਹੈ ਉਹਦੀ ਕਟਿੰਗ ਸਟਿਚਿੰਗ ਕਰਨੀ ਹੈ। ਮੈਂ ਤੁਹਾਨੂੰ ਹੁਣ ਇਹ ਦੋਨੇ ਗਲਵਜ਼ ਨੇ ਜਿਹੜੇ ਬਣਾ ਕੇ ਆਪਣੇ ਪਾ ਕੇ ਦਿਖਾਉਣੀ ਹੈ ਜੀ। ਹਾਂਜੀ, ਆ ਦੇਖੋ, ਜਿਹੜੇ ਮੈਨੇ ਦੋਵੇਂ ਗਲਵਜ਼ ਨੇ ਇਹ ਬਣ ਗਏ ਇਸ ਤਰ੍ਹਾਂ। ਤੁਸੀਂ ਵੀ ਇਹਨਾਂ ਨੂੰ ਪਲੀਜ਼ ਜ਼ਰੂਰ ਟਰਾਈ ਕਰਿਓ, ਬਣਾ ਕੇ ਦੇਖਿਓ ਵੀ ਕਿਸ ਤਰ੍ਹਾਂ ਬਣਦੇ ਨੇ ਇਹ ਗਲਵਜ਼, ਹਨਾ। ਜਿਵੇਂ ਆਪਾਂ ਬਾਜ਼ਾਰ ਵਗੈਰਾ ਜਾਂਦੇ ਹਾਂ ਸਕੂਟਰੀ ਤੇ, ਜਾਂ ਕੋਈ ਵੀ ਆਪਣੇ ਵੀਰ ਭੈਣ, ਤੁਸੀਂ ਜਿਨ੍ਹਾਂ ਦੇ ਵੀ ਨਾਪ ਦਾ ਬਣਾਵੋਗੇ, ਜਾਂ ਆਪਾਂ ਹਨਾ ਮੰਜੇ ਤੇ ਬੈਠੇ ਆ, ਫ੍ਰੀ ਬੈਠੇ ਆ, ਉਦੋਂ ਪਹਿਨ ਸਕਦੇ ਆਪਾਂ ਇਹਨਾਂ ਨੂੰ, ਹਨਾ। ਆਪਣੇ ਸਿਆਣੇ ਬਜ਼ੁਰਗ ਨੇ, ਆਪਾਂ ਉਹਨਾਂ ਨੂੰ ਵੀ ਕਰਕੇ ਦੇ ਸਕਦੇ ਹਾਂ। ਤੇ ਹੁਣ ਮੈਂ ਜਿਹੜੇ ਤੁਹਾਨੂੰ ਗਲਵਜ਼ ਦੀ ਕਟਿੰਗ ਦੱਸੂੰਗੀ, ਉਹ ਗਲਵਜ਼ ਜਿਵੇਂ ਆਪਣੇ ਬੱਚੇ ਨੇ, ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਨ੍ਹਾਂ ਨੇ ਆਪਣੇ ਜਿਹੜੀਆਂ ਉਂਗਲੀਆਂ ਨੇ ਯੂਜ਼ ਕਰਨੀਆਂ ਹੁੰਦੀਆਂ ਨੇ, ਲੇਕਿਨ ਉਹ ਆਪਾਂ ਇੰਨੇ ਇੰਨੇ ਘੱਟ ਬਣਾਵਾਂਗੇ, ਉਹ ਦੱਸਦੀ ਹਾਂ ਮੈਂ ਤੁਹਾਨੂੰ ਉਹਦੀ ਕਟਿੰਗ। ਹਾਂਜੀ, ਜਿਹੜਾ ਇਹ ਗਲਵਜ਼ ਬਣਾਉਣਾ ਹੈ, ਜਿਹੜਾ ਹੋਰ ਸਾਰਾ ਤਰੀਕਾ ਹੈ ਇਸੇ ਤਰ੍ਹਾਂ ਹੀ ਹੈ ਉਹਦਾ, ਬਸ ਥੋੜਾ ਜਿਹਾ ਆਪਾਂ ਉਰੋਂ ਜਿਹੜਾ ਇਹਦਾ ਤਰੀਕਾ ਹੈਗਾ ਉਹ ਅਲੱਗ ਹੈਗਾ। ਆ ਦੇਖੋ, ਤੁਸੀਂ ਇਸੇ ਤਰ੍ਹਾਂ ਇਹਨੂੰ ਵੀ ਰੱਖਣਾ ਹੱਥ ਨੂੰ ਪੂਰਾ ਖੋਲ ਕੇ, ਇਸੇ ਤਰ੍ਹਾਂ ਇਹਦੀ ਵੀ ਨਿਸ਼ਾਨੀ ਹੈ ਜਿਹੜੀ ਤੁਸੀਂ ਨਾਲ ਨਾਲ ਲਾਉਣੀ ਹੈ, ਹਨਾ।
ਆ ਦੇਖੋ, ਨਿਸ਼ਾਨੀ ਆਪਾਂ ਨੇ ਉਸੇ ਤਰ੍ਹਾਂ ਲਾਉਣੇ ਆ ਉਸੇ, ਲੇਕਿਨ ਇਹ ਹਨਾ ਜਿਵੇਂ ਆਪਣੀ ਆ ਇੰਨੀ ਇੰਨੀ ਚੀਜ਼ ਆ, ਦੇਖੋ, ਇਹ ਇੰਚੀ ਟੇਪ ਨਾਲ ਸੇਮ ਸਾਰਿਆਂ ਦੀ ਓਨੀ ਓਨੀ ਹੀ ਹੋਊਗੀ। ਇਹ ਤੁਸੀਂ ਇੰਚੀ ਟੇਪ ਨਾਲ ਵੀ ਮਿਣ ਸਕਦੇ ਹੋਗੇ, ਮੈਂ ਤੁਹਾਨੂੰ ਮਿਣ ਕੇ ਦਿਖਾਉਣੀ ਆ। ਆ ਦੇਖੋ, ਆਪਣੀ ਨਾ ਇਹ 1 ਇੰਚ ਆਉਂਦੀ ਹੈ, ਇਹਦੇ ਵਿੱਚ ਆਪਾਂ 1-1 ਇੰਚ ਜਿਹੜੀ ਇਹ ਆਪਾਂ ਨੇ, ਆ ਦੇਖੋ, ਇਹ ਤਾਂ ਹੋ ਗਈ ਆਪਣੀ ਨਿਸ਼ਾਨੀ। ਇਹ ਇੱਥੇ ਆਪਾਂ ਨੇ ਸਿਲਾਈ ਲਾਉਣੀ ਆ, ਇਹ ਆ ਇੱਥੇ ਸਿਲਾਈ ਲਾਉਣੀ ਆ ਆਪਾਂ ਨੇ, ਹਨਾ, ਠੀਕ ਹੈ, ਇੱਥੇ ਸਿਲਾਈ ਲਾਉਣੀ ਆ। ਹੁਣ ਆਪਾਂ ਨੇ ਇਹਦੇ ਉੱਤੋਂ 1 ਇੰਚ ਮਿਣਨਾ ਹੈ। ਤੁਸੀਂ ਇਹ ਤੋਂ 1 ਇੰਚ ਨਹੀਂ ਮਿਣਨਾ, ਜਿਹੜੀ ਆਪਾਂ ਨੇ ਸਿਲਾਈ ਲਾਉਣੀ ਹੈ ਇਹ ਤੋਂ 1 ਇੰਚ ਅੰਦਰ ਮਿਣ ਕੇ ਤੁਸੀਂ ਨਿਸ਼ਾਨੀ ਲਾਉਣੀ ਹੈ, ਇਹ ਇਸ ਤਰ੍ਹਾਂ, ਠੀਕ ਹੈ। ਸਾਰਿਆਂ ਦੀ ਹੀ ਤੁਸੀਂ ਇਸ ਤਰ੍ਹਾਂ ਨਿਸ਼ਾਨੀ ਲਾਉਣੀ ਹੈ 1 ਇੰਚ ਦੀ। ਆਪਾਂ ਸਿਲਾਈ ਤੋਂ 1-1 ਇੰਚ ਦੀ ਇਹਦੀ ਨਿਸ਼ਾਨੀ ਹੈ ਜਿਹੜੀ ਉਹ ਲਾ ਲੈਂਦੇ ਆ। ਆ ਦੇਖੋ, ਇਹਦੀ ਸਿਲਾਈ ਉਰੇ ਆਊਗੀ, ਇਹ ਤੋਂ ਆਪਾਂ ਇਸ ਤਰ੍ਹਾਂ, ਇਸੇ ਤਰ੍ਹਾਂ ਹੀ ਆਪਾਂ ਜਿਹੜੀ ਗੂਠੇ ਦੀ ਹੈ, ਇਹ ਆ ਇਹਦੀ ਸਿਲਾਈ ਆਊਗੀ, ਇਹ ਤੋਂ ਤੁਸੀਂ 1 ਇੰਚ ਲਾ ਲੈਣੀ ਹੈ, ਠੀਕ ਹੈ। ਆ ਦੇਖੋ, ਇਹ ਤਾਂ ਹੋ ਗਈ ਜੀ ਆਪਣੀ ਨਿਸ਼ਾਨੀ। ਹੁਣ ਇਹਦੀ ਆਪਾਂ ਜਿਹੜੀ ਸਟਿਚਿੰਗ ਕਰਨੀ ਹੈ ਉਹ ਦੱਸਦੀ ਹਾਂ ਮੈਂ ਤੁਹਾਨੂੰ। ਆ ਦੇਖੋ, ਉਰੋਂ ਤਾਂ ਆਪਾਂ ਨੇ ਉਸੇ ਤਰ੍ਹਾਂ ਜਿਸ ਤਰ੍ਹਾਂ ਆਪਣੇ ਪਹਿਲੇ ਗਲਵਜ਼ ਦੀ ਸਟਿਚਿੰਗ ਕਰੀ ਸੀ ਉਸੇ ਤਰ੍ਹਾਂ ਹੀ ਕਰਨੀ ਹੈ। ਉਰੋਂ ਤਾਂ ਜੀ ਤੁਸੀਂ ਇਸੇ ਤਰ੍ਹਾਂ ਕਰਨੀ ਹੈ। ਠੀਕ ਹੈ, ਲੇਕਿਨ ਜਿੱਥੇ ਆਪਣੀ ਇਹ ਨਿਸ਼ਾਨੀ ਆ ਗਈ, ਇੱਥੋਂ ਤੁਸੀਂ ਇਹਨੂੰ ਬੈਕ ਮੋੜ ਦੇਣਾ ਇਸ ਤਰ੍ਹਾਂ। ਹਾਂਜੀ, ਜਿਹੜੀ ਦੂਸਰੀ ਨਿਸ਼ਾਨੀ ਹੈ ਉਹ ਦੇਖੋ, ਆਪਣੀ ਜਿਹੜੀ ਆਹ ਨਿਸ਼ਾਨੀ ਸੀਗੀ ਇਹ ਹੋ ਗਈ। ਹੁਣ ਜਿਹੜੀ ਇਹ ਦੂਸਰੀ ਸਿਲਾਈ ਲਾਉਣੀ ਹੈ ਆਪਾਂ ਨੇ, ਜਿਹੜੀ ਆਪਣੀ ਆਹ ਦੇਖੋ, ਇਹ ਤੋਂ ਆਪਾਂ ਨੇ ਇੱਥੇ ਸਿਲਾਈ ਲਾਉਣੀ ਸੀ, ਆਪਾਂ ਇਹ ਤੋਂ ਸਿਲਾਈ ਲਾਵਾਂਗੇ ਉਹ ਇਸ ਤਰ੍ਹਾਂ, ਇਹ ਆਹ ਨਿਸ਼ਾਨੀ ਤੱਕ, ਜਿਹੜੀ ਆਹ ਦੂਸਰੀ ਉਂਗਲ ਦੀ ਨਿਸ਼ਾਨੀ ਹੈ, ਕਿਉਂਕਿ ਇਹਦੇ ਉੱਤੇ ਕੋਈ ਵੀ ਮਾਰਕਰ ਨਹੀਂ ਚੱਲਦਾ ਹੈਗਾ, ਤਾਂ ਕਰਕੇ ਮੈਂ ਇਹ ਲਿਆ ਹੈਗਾ। ਜਿਹੜਾ ਆਪਣਾ ਚੌਕ ਹੈ ਉਹ ਤਾਂ ਬਿਲਕੁਲ ਨਹੀਂ ਚੱਲਦਾ ਹੈਗਾ ਇਹਦੇ ਉੱਤੇ। ਇਹ ਆਪਾਂ ਉਰੇ ਤੱਕ ਨਿਸ਼ਾਨੀ ਲਾਵਾਂਗੇ, ਫਿਰ ਆਪਾਂ ਜਿਹੜੀ ਦੂਸਰੀ ਸਿਲਾਈ ਹੈ ਉਹਨੂੰ ਉਰੋਂ ਚੱਕਾਂਗੇ ਇਸ ਤਰ੍ਹਾਂ ਤਿੱਖੀ ਕਰਕੇ, ਇਹ ਜਿਹੜੀ ਆਹ ਨਿਸ਼ਾਨੀ ਲਾਈ ਹੈ ਉਂਗਲ ਦੀ, ਇਹਦੇ ਤੱਕ। ਇਹ ਜਿਹੜੀਆਂ ਆਪਾਂ ਨੇ ਸਿਲਾਈਆਂ ਨੇ ਜੀ, ਇਹ ਇਸ ਤਰ੍ਹਾਂ ਲੱਗਣਗੀਆਂ ਛੋਟੀਆਂ ਛੋਟੀਆਂ। ਇਹਦੀ ਨਿਸ਼ਾਨੀ ਇਸ ਤਰ੍ਹਾਂ ਲੱਗੂਗੀ ਤੇ ਫਿਰ ਇਹਦੀ ਸਿਲਾਈ ਹੈ ਜਿਹੜੀ ਉਰੇ ਤੱਕ ਲੱਗੂਗੀ। ਫਿਰ ਆਪਾਂ ਜਿਹੜੀ ਆ ਆਪਣੀ ਆ ਉਰੋਂ ਸਟਾਰਟ ਕਰਕੇ ਇਹ ਇਸ ਤਰ੍ਹਾਂ ਇਹ ਉਰੇ ਤੱਕ ਨਿਸ਼ਾਨੀ ਲੈ ਕੇ ਆਵਾਂਗੇ, ਠੀਕ ਹੈ। ਫਿਰ ਇਹਨੂੰ ਆਪਾਂ ਓਪਨ ਛੱਡਾਂਗੇ। ਫਿਰ ਜਿਹੜੀ ਆਹ ਨਿਸ਼ਾਨੀ ਲਾਈ ਤੇ ਇਹਨੂੰ ਵਧਾ ਕੇ ਆਪਾਂ ਜਿਹੜੀ ਆਹ ਇਹਦੀ ਸਿਲਾਈ ਇਹ ਕੰਪਲੀਟ ਕਰਾਂਗੇ। ਮੈਂ ਤੁਹਾਨੂੰ ਇਹਦੀਆਂ ਸਿਲਾਈਆਂ ਲਾ ਕੇ ਦਿਖਾਉਣੀ ਆ। ਹਾਂਜੀ, ਦੇਖੋ ਇਹਦੀ ਜਿਹੜੀ ਸਟਿਚਿੰਗ ਹੈ ਉਹ ਕੁਛ ਇਸ ਤਰ੍ਹਾਂ ਆਊਗੀ। ਇਹ ਮੈਂ ਤਾਂ ਹੀ ਅੱਡ ਦੀ ਰੀਲ ਨਾਲ ਸਿਉਣਾ ਮਾਰੀਆਂ ਨੇ ਵੀ ਤੁਹਾਨੂੰ ਜਿਹੜਾ ਧਿਆਨ ਨਾਲ ਇਹ ਦਿਸ ਜਾਣਾ। ਦੇਖੋ, ਇੱਥੋਂ ਵਾਪਸ ਕਰੀ, ਫਿਰ ਆਪਾਂ ਉਰੋਂ ਸਟਾਰਟ ਕਰੀ, ਉਰੋਂ ਫਿਰ ਆਪਾਂ ਦੂਹਰੀ ਕਰੀ, ਫਿਰ ਆਪਾਂ ਉਰੋਂ ਸਟਾਰਟ ਕਰੀ, ਇੱਥੇ ਆਪਾਂ ਲਿਆ ਕੇ ਫਿਰ ਇੱਥੇ ਖਤਮ ਕਰਤੀ। ਫਿਰ ਆਪਾਂ ਨੇ ਆਹ ਮਾਰੀ, ਫਿਰ ਆਪਾਂ ਨੇ ਆਹ, ਫਿਰ ਆਪਣੀ ਅੰਗੂਠੇ ਦੀ ਜਿਹੜੀ ਇਹ ਇਸ ਤਰ੍ਹਾਂ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਆ ਦੇਖੋ, ਹੁਣ ਜਿਹੜੀ ਇਹਦੀ ਕਟਿੰਗ ਹੈ ਜੀ, ਇਹ ਨਾ ਜਿਹੜੀ ਆਪਾਂ ਨੇ ਆ ਸਲਾਈਆਂ ਮਾਰੀਆਂ ਨੇਗੀਆਂ, ਇਦੋਂ ਥੋੜ੍ਹੀ ਥੋੜ੍ਹੀ ਉੱਪਰ ਹੋਊਗੀ, ਕਿਉਂਕਿ ਇਹ ਜਿਹੜੇ ਇਹਦੇ ਧਾਗੇ ਨੇ, ਤਾਂ ਹੀ ਮੈਂ ਤੁਹਾਨੂੰ ਕਹਿੰਦੀ ਹਾਂ ਵਾਰ-ਵਾਰ ਤੁਸੀਂ ਇਹੋ ਜਿਹੇ ਕੱਪੜੇ ਤੇ ਬਣਾਇਓ, ਕਿਉਂਕਿ ਉਰੋਂ ਦੇਖੋ, ਆਪਾਂ ਉਰੋਂ ਲੇੜ ਤਾਂ ਸਕਦੇ ਨਹੀਂ ਹੈਗੇ, ਬਹੁਤ ਛੋਟੀਆਂ ਚੀਜ਼ਾਂ ਨੇ ਇਹ। ਇਸ ਤਰ੍ਹਾਂ, ਇਸ ਤਰ੍ਹਾਂ ਕਟਾਈ ਕਰਨੀ ਹੈ ਤੁਹਾਨੂੰ ਇਹਦੀ। ਪਹਿਲਾਂ ਤੁਸੀਂ ਆਹ ਜਿਹੜੇ ਕੱਟ ਨੇ ਇਹ ਲਾ ਲਓ, ਇਹ ਇਸ ਤਰ੍ਹਾਂ। ਇਹ ਪੂਰੇ ਧਿਆਨ ਨਾਲ ਲਾਇਓ ਜੀ ਜਿਹੜੇ ਕੱਟ ਲਾਉਣੇ ਨੇ ਸੋਨੇ, ਕਿਉਂਕਿ ਬਹੁਤ ਬਰੀਕ ਸਿਲਾਈ ਰਹਿ ਜਾਂਦੀ ਹੈ ਵਿੱਚ ਜਾ ਕੇ ਇਹ। ਇਸ ਤਰ੍ਹਾਂ ਇਹ ਕੱਟ ਲਾਉਣ ਤੋਂ ਬਾਅਦ ਚ ਆਪਾਂ ਇਹ ਜਿਹੜੀ ਕੱਲੀ ਕੱਲੀ ਨੂੰ ਫੜ ਕੇ ਇਸ ਤਰ੍ਹਾਂ ਕੱਟ ਦਾਂਗੇ, ਠੀਕ ਹੈ। ਇਹਨੂੰ ਵੀ ਤੁਸੀਂ ਥੋੜ੍ਹਾ ਜਿਹਾ ਨਾ ਇਸ ਤਰ੍ਹਾਂ ਇਹ ਗੋਲਾਈ ਜਿਹੀ ਚ ਕੱਟ ਦਿਓ। ਆਹ ਦੇਖੋ, ਜਿਸ ਤਰ੍ਹਾਂ ਮੈਂ ਇਹ ਕਟਿੰਗ ਕਰ ਰਹੀ ਹਾਂ। ਦੇਖੋ, ਹੁਣ ਆਪਾਂ ਇਹਨੂੰ ਸਿੱਧਾ ਕਰਦੇ ਹਾਂ। ਆ ਦੇਖੋ ਜੀ, ਇਸ ਤਰ੍ਹਾਂ ਇਹਦੀ ਆਪਾਂ ਜਿਹੜਾ ਇਸ ਤਰ੍ਹਾਂ ਆ ਗਈ, ਇਹਦੇ ਵੀ ਆਪਾਂ ਉਰੇ ਉਸੇ ਤਰ੍ਹਾਂ ਤੁਸੀਂ ਜਿਵੇਂ ਮੈਂ ਪਹਿਲੇ ਗਲਵਜ਼ ਦੇ ਵਿੱਚ ਦੱਸਿਆ, ਉਰੇ ਤੁਸੀਂ ਇਲਾਸਟਿਕ ਪਾ ਦੇਣੀ ਹੈ। ਆ ਦੇਖੋ, ਕਿਉਂ ਇਹ ਆਪਾਂ ਦੇਖੋ ਇਹਦੇ ਨਾਲ ਆਪਾਂ ਹਨਾ ਪੈਨ ਪੈਨਸਲ ਵੀ ਫੜ ਸਕਦੇ ਹਾਂ ਗਲਵਜ਼ ਪਾ ਕੇ, ਆਪਣਾ ਫੋਨ ਵਗੈਰਾ ਵੀ ਚਲਾ ਸਕਦੇ ਹਾਂ। ਇਹ ਉਹਦੇ ਲਈ ਹੈ ਤੇ ਆਪਣਾ ਜਿਹੜੀ ਇੱਧਰਲੀ ਚੀਜ਼ ਹੈ, ਇਹਨੂੰ ਠੰਡ ਹੈ ਜਿਹੜੀ ਉਹ ਨਹੀਂ ਲੱਗੂਗੀ। ਇਸ ਤਰ੍ਹਾਂ ਤੁਸੀਂ ਜਿਹੜਾ ਇਹ ਗਲਵਜ਼ ਹੈ, ਇਹ ਆਪਣੇ ਬੱਚਿਆਂ ਨੂੰ ਜੋ ਪੜ੍ਹਦੇ ਨੇ ਹਨਾ, ਫੋਨ ਤੇ ਕੰਮ ਵਗੈਰਾ ਕਰਦੇ ਨੇ ਲੈਪਟਾਪ ਤੇ, ਇਹਦੇ ਨਾਲ ਆਪਾਂ ਕਿਸੇ ਤਰ੍ਹਾਂ ਵੀ ਆਪਣੇ ਜਿਹੜੇ ਇਹ ਫੁੱਲ ਨੇ ਇਹ ਬਾਹਰੇ ਨੰਗੇ ਰਹਿੰਦੇ ਨੇ, ਕਿਸੇ ਤਰ੍ਹਾਂ ਦਾ ਵੀ ਜਿਹੜਾ ਕੰਮ ਹੈ ਆਪਾਂ ਉਹ ਕਰ ਸਕਦੇ ਹਾਂ। ਇਹ ਹੁਣ ਮੈਂ ਤੁਹਾਨੂੰ ਜਿਹੜਾ ਦੂਸਰਾ ਹੈ ਉਹ ਬੱਚੇ ਦਾ ਗਲਵਜ਼ ਹੈ ਜਿਹੜਾ ਉਹ ਬਣਾਉਣਾ ਦੱਸਦੀ ਹਾਂ। ਹੁਣ ਆਪਾਂ ਜਿਹੜਾ ਛੋਟੇ ਬੱਚਾ ਹੈ ਉਹਦਾ ਜਿਹੜਾ ਗਲਵਜ਼ ਹੈ ਤੁਹਾਨੂੰ ਉਹਦੀ ਕਟਿੰਗ ਸਟਿਚਿੰਗ ਦੱਸਣੀ ਹੈ, ਕਿਉਂਕਿ ਉਹ ਤਾਂ ਬਹੁਤ ਜ਼ਰੂਰੀ ਹੈ ਆਪਣੇ ਹਨਾ। ਛੋਟੇ ਬੱਚੇ ਦਾ ਬਿਲਕੁਲ ਨਹੀਂ ਹੱਥ ਹੈ ਜਿਹੜਾ ਉਹ ਅੰਦਰ ਰੱਖਦੇ, ਉਹ ਤਾਂ ਠਾਹ ਬਾਹਰੇ ਕੱਢ ਲੈਂਦੇ ਨੇ, ਬੇਸਮਝ ਹੁੰਦੇ ਨੇ ਵਿਚਾਰੇ। ਸਾਡੇ ਛੋਟਾ ਜਿਹਾ ਬੱਚਾ ਤਾਂ ਹੈ ਨਹੀਂ, ਲੇਕਿਨ ਮੈਂ ਤੁਹਾਨੂੰ ਨਾ ਆਹ ਬੱਚਾ ਹੈ ਇਹਦੇ ਹੱਥ ਦਾ ਜਿਹੜਾ ਨਾਪ ਹੈ ਉਹ ਲੈਣਾ ਦੱਸਦੀ ਹਾਂ। ਆਹ ਦੇਖੋ, ਇਹਦਾ ਬੱਚੇ ਦਾ ਤੁਸੀਂ ਇਸ ਤਰ੍ਹਾਂ ਹੱਥ ਜਿਹੜਾ ਉਹ ਰਖਾ ਲੈਣਾ, ਇਹ ਇਸ ਤਰ੍ਹਾਂ। ਇਹ ਜਿਹੜਾ ਬੱਚੇ ਦਾ ਹੱਥ ਹੈ ਹਨਾ, ਤੁਸੀਂ ਇਹ ਥੋੜਾ ਜਿਹਾ ਨਾ ਬੰਦ ਕਰਾ ਕੇ ਰੱਖਿਓ, ਇਹ ਖੋਲਣਾ ਨਹੀਂ ਹੈਗਾ। ਆਹ ਦੇਖੋ ਜੀ, ਇਸ ਤਰ੍ਹਾਂ, ਇਸ ਤਰ੍ਹਾਂ ਇਹਦਾ ਆਪਾਂ ਇਸ ਤਰ੍ਹਾਂ ਨਾਪ ਲਵਾਂਗੇ। ਉੱਪਰ ਨੂੰ ਰੱਖ ਥੋੜਾ, ਇਹ ਉੱਪਰ ਨੂੰ ਕਰ ਲੈ ਹੱਥ। ਆ ਦੇਖੋ, ਇਹਦੇ ਵਿੱਚ ਕੀ ਹੈ ਜੀ, ਇਹਦੇ ਵਿੱਚ ਆਪਾਂ ਸਿਰਫ ਜਿਹੜਾ ਹੈ ਨਾ ਬੱਚੇ ਦਾ, ਇੱਧਰ ਨੂੰ ਕਰ ਲੈ ਥੋੜਾ ਜਿਹਾ ਇੱਥੇ, ਇਹਦੇ ਵਿੱਚ ਆਪਾਂ ਬੱਚੇ ਦਾ ਸਿਰਫ ਅੰਗੂਠਾ ਬਣਾਵਾਂਗੇ, ਆਹ ਚੀਜ਼ ਨਹੀਂ ਬਣਾਉਂਦੇ, ਕਿਉਂਕਿ ਜਦੋਂ ਆਪਾਂ ਹਨਾ ਬੱਚੇ ਨੂੰ ਪਵਾਉਣੇ ਆ, ਉਹ ਨਹੀਂ ਆਉਂਦੇ, ਜਿਹੜੀਆਂ ਉਂਗਲਾਂ ਉਹ ਸਹੀ ਪੈਂਦੀਆਂ। ਇਹਦੇ ਲਈ ਤੁਸੀਂ ਜਿਹੜਾ ਨਾਪ ਹੈ ਉਹ ਲੈਣਾ ਜਿਹੜਾ ਉਹ ਪਹਿਲਾਂ ਜੀ ਹਨਾ, ਜਿਹੜੀ ਆਪਣੀ ਇਹ ਆਹ ਉਂਗਲ ਹੁੰਦੀ ਹੈ ਬੱਚੇ ਦੀ ਸਾਰਿਆਂ ਨਾਲੋਂ ਵੱਡੀ ਉਂਗਲ, ਤੁਸੀਂ ਇਹਦੇ ਹਿਸਾਬ ਨਾਲ ਬਣਾਉਣਾ ਉਹ। ਆਹ ਉਰੋਂ ਤਾਂ ਤੁਸੀਂ ਇਸੇ ਤਰ੍ਹਾਂ ਜਿਹੜੀ ਬਾਂਹ ਹੈ, ਦੇਖੋ ਇਹਦੇ ਤੇ ਵਧੀਆ ਇਹ ਔਰੇਂਜ ਚੱਲਦਾ। ਇਸੇ ਤਰ੍ਹਾਂ ਤੁਸੀਂ ਇਹਦਾ ਨਾਪ ਹੈ ਜਿਹੜਾ ਲੈਣਾ ਹੈਗਾ ਹਨਾ। ਆ ਦੇਖੋ, ਉਰੋਂ ਤੁਸੀਂ ਜਿਹੜੀ ਇਹਦੀ ਇਹ ਗਲਾਈ ਹੈ, ਇਹ ਇਹਦੇ ਹਿਸਾਬ ਨਾਲ, ਆਹ ਉਂਗਲ ਦੇ ਹਿਸਾਬ ਨਾਲ ਹੈ ਜਿਹੜੀ, ਇਹਦੇ ਹਿਸਾਬ ਨਾਲ ਗਲਾਈ ਪਾਉਣੀ ਹੈ ਤੁਸੀਂ। ਆਹ ਉਂਗਲਾਂ ਨਹੀਂ ਲੈਣੀਆਂ ਤੁਸੀਂ, ਇੱਥੋਂ ਇਹਨੂੰ ਇਸ ਤਰ੍ਹਾਂ ਕਰੋਗੇ, ਠੀਕ ਹੈ। ਫਿਰ ਇਧਰੋਂ ਤੁਸੀਂ ਇਹਨੂੰ ਇਸ ਤਰ੍ਹਾਂ, ਇਹ ਸਾਰੇ ਹੱਥ ਦੀ, ਇਹ ਨਹੀਂ ਹੈਗਾ ਵੀ ਉਰੋਂ ਆ ਕੇ ਆਪਾਂ ਚੀਚੀ ਦੀ ਅਲੱਗ ਲਵਾਂਗੇ, ਉਹ ਸਹੀ ਨਹੀਂ ਬਣਦੀ। ਤੁਸੀਂ ਵੱਡੀ ਉਂਗਲ ਦੀ ਇਸੇ ਤਰ੍ਹਾਂ ਆ ਦੇਖੋ ਤੁਸੀਂ ਨਿਸ਼ਾਨੀ ਲਾਉਣੀ ਹੈ, ਠੀਕ ਹੈ, ਬਾਂਹ ਦੀ ਇਸ ਤਰ੍ਹਾਂ ਲਾਉਣੀ ਹੈ ਬਸ। ਆ ਦੇਖੋ, ਇਸ ਤਰ੍ਹਾਂ ਤੁਸੀਂ ਜਿਹੜਾ ਉਹ ਬੱਚੇ ਦਾ ਨਾਪ ਹੈ ਉਹ ਲੈਣਾ ਹੈ। ਤੁਸੀਂ ਇਹ ਬੱਚੇ ਦਾ ਜਿਹੜਾ ਇਹ ਨਾਪ ਹੈ, ਇਹ ਥੋੜਾ ਜਿਹਾ ਇਦੂੰ ਵੱਡਾ ਕੱਪੜੇ 'ਚ ਵੀ ਲੈ ਸਕਦੇ ਹੋ ਹਨਾ, ਫਿਰ ਉਹਦਾ ਜਿਹੜੀ ਬਾਂਹ ਹੈਗੀ ਕਵਰ ਹੋ ਜੂ। ਇਹਦੀ ਜਿਹੜੀ ਇਹ ਹੁਣ ਆਪਾਂ ਨੇ ਸਟਿਚਿੰਗ ਕਰਨੀ ਹੈ, ਇਹ ਵੀ ਉਸੇ ਤਰ੍ਹਾਂ ਹੀ ਕਰਨੀ ਹੈ। ਆਪਾਂ ਇਹ ਤੋਂ ਇੱਕ ਪੈਰ ਦੀ ਜਿਹੜੀ ਸਿਲਾਈ ਆ ਉਹ ਬਾਹਰ ਰੱਖਣੀ ਆ, ਜਿਹੜੀ ਆਪਾਂ ਨਿਸ਼ਾਨੀ ਲਾਈ ਹੈ ਨਾ।
ਇਹ ਕੱਪੜਾ ਥੋੜ੍ਹਾ ਜਿਹਾ ਜ਼ਿਆਦਾ ਸਟ੍ਰੈਚੇਬਲ ਹੈ। ਠੀਕ ਹੈ। ਤੁਸੀਂ ਜਿਹੜੀ ਨਿਸ਼ਾਨੀ ਦੇ ਨਾਲ ਨਾਲ ਪੈਰ ਹੈ ਜਿਹੜਾ ਮਸ਼ੀਨ ਦਾ, ਇਹਨੂੰ ਘੁਮਾਉਣਾ। ਬੇਸ਼ੱਕ ਤੁਸੀਂ ਅੱਗੇ ਪਿੱਛੇ ਕਰਕੇ ਕਰੋ, ਫਿਰ ਇਹਦੀ ਜਿਹੜੀ ਗੋਲਾਈ ਹੈ ਬਿਲਕੁਲ ਸਹੀ ਆਊਗੀ। ਇਹਨੂੰ ਤੁਸੀਂ ਸਿਲਾਈ ਨੂੰ ਸਾਰੀ ਨੂੰ ਡਬਲ ਕਰ ਦਿਓ। ਹੈ ਜਿਹੜੀ ਉਹ ਇਸੇ ਤਰ੍ਹਾਂ ਥੋੜ੍ਹੀ ਥੋੜ੍ਹੀ ਜਿਹੜੀ ਇਹ ਸਿਲਾਈ ਹੈ ਇਹ ਤੋਂ ਬਾਹਰ ਕਰਾਂਗੇ। ਇੱਥੇ ਆਪਾਂ ਕੱਟ ਲਾਵਾਂਗੇ। ਠੀਕ ਹੈ ਜੀ। ਹੁਣ ਆਪਾਂ ਤੁਸੀਂ ਉਰੇ ਵੀ ਜਿੱਥੇ ਵੀ ਤੁਹਾਨੂੰ ਲੱਗਦਾ ਵੀ ਘੱਟ ਹੋ, ਉੱਥੇ ਤੁਸੀਂ ਕੱਟ ਲਾ ਸਕਦੇ ਹੋ। ਇਹਨੂੰ ਸਿੱਧਾ ਕਰਦੇ ਹਾਂ ਆਪਾਂ ਤੇ ਪਵਾ ਕੇ ਦਿਖਾਉਣੇ ਆ ਬੱਚੇ ਦੇ। ਆ ਦੇਖੋ, ਇਸ ਤਰ੍ਹਾਂ ਜੀ ਇਹ ਜਿਹੜੇ ਇਹਦੀ ਗਲਵਜ਼ ਦੀ ਲੁਕਿੰਗ ਹੈ, ਉਹ ਇਸ ਤਰ੍ਹਾਂ ਆਊਗੀ। ਦੇਖੋ ਤੁਸੀਂ ਸਿੱਧਾ ਕਰਕੇ ਦੇਖੋ। ਇਹ ਗਲਵਜ਼ ਹੈ ਜਿਹੜਾ ਤੁਸੀਂ ਛੋਟੇ ਬੱਚੇ ਲਈ ਹੈ ਨਾ ਆਪਣੇ, ਉਹਦੇ ਲਈ ਤੁਸੀਂ ਇਸ ਤਰ੍ਹਾਂ ਦਾ ਗਲਵਜ਼ ਬਣਾ ਸਕਦੇ ਹੋ। ਬਸ ਉਹਦੇ ਵਿੱਚ ਇਕੱਲਾ ਸਿਰਫ ਜਿਹੜਾ ਅੰਗੂਠਾ ਹੈ, ਇਹਨੂੰ ਅਲੱਗ ਬਣਾਵਾਂਗੇ। ਇਹਦੀ ਸ਼ੇਪ ਆਪਾਂ ਇਸੇ ਤਰ੍ਹਾਂ ਬਣਾ ਕੇ, ਜਿਸ ਤਰ੍ਹਾਂ ਮੈਂ ਤੁਹਾਨੂੰ ਉਰੋਂ ਦੱਸਿਆ ਇਲਾਸਟਿਕ ਵਗੈਰਾ, ਉਹ ਤੁਸੀਂ ਉਸੇ ਤਰ੍ਹਾਂ ਪਾਉਣੀ ਹੈ। ਹਾਂਜੀ, ਜਿਹੜੀ ਇਹ ਮੇਰੀ ਦਸਤਾਨਿਆਂ ਦੀ ਅੱਜ ਵੀਡੀਓ ਹੈ, ਇਹ ਤੁਹਾਨੂੰ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ। ਤੁਸੀਂ ਸਾਰੇ ਤਰ੍ਹਾਂ ਦੇ ਹੈ ਨਾ ਜਿਹੜੇ ਦਸਤਾਨੇ ਨੇ ਬਣਾ ਕੇ ਜ਼ਰੂਰ ਦੇਖਣਾ। ਹੋਰ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।